ਚੱਕ ਕੇ ਕਿਤੇ ਢੂਈ ਤੇ ਚੱਕ ਕੇ ਤੁਰੀ ਫਿਰਦੀ ਆ ਆ ਬੱਚੇ ਨੂੰ ਔਰ ਅਸੀਂ ਉਹਨੂੰ ਪੁੱਛਿਆ ਅਸੀਂ ਉਹਨੂੰ ਪੁੱਛਿਆ ਕਿ ਕੀ ਗੱਲਾਂ ਆਂ ਦੀ ਜੀ ਇਹ ਪਾਣੀ ਕਰਕੇ ਪਤਾ ਕੀ ਹੈ ਉਹਨਾਂ ਦੇ ਧਰਮ ਇਹ ਟਲਾ ਪਾਣੀ ਖਾ ਰਹਾ ਹੈ ਇਹ ਪੰਜਾਬ ਹੈ ਜਿਹਦਾ ਪਾਣੀ ਪੀ ਕੇ ਡੰਗ ਮਾਰਦੇ ਸਿਹਤ ਬਣ ਜਾਂਦੀ ਸੀ ਉਹੀ ਪੰਜਾਬ ਹੈ ਪਾਣੀ ਦੀ ਹੋਣ ਤੇ ਦਾਸੀ ਹੈ ਵਿੱਚੋਂ ਪਹਿਲੇ ਨੰਬਰ ਤੇ ਆ ਕਾਲੇ ਪੀੜੇ ਕੈਂਸਰ हां आपू ना साडे जानदा ने हालात दे कीया लूक आ माडी हॉस्पिटल ते पेंट्रू कैंसर आ मौके को ਧਰਾਂਗ ਵਾਲੇ 15 ਬੱਚੇ ਦਿਮਾਗੀ ਦੌਰ ਦੇ ਬਿਮਾਰ ਨੇ ਸਾਡਾ ਦਰਿਆਵਾਂ ਦਾ ਪਾਣੀ ਯਾਰੀ ਲਾਣੀ ਹੋ ਰਿਹਾ ਧਰਤੀ ਹੱਥਾ ਪਾਣੀ ਨਹੀਂ ਜ਼ਹਿਰੀਲਾ ਹੋ ਰਿਹਾ ਸਾਡਾ ਪਾਣੀ ਮੁੱਕ ਵੀ ਰਿਹਾ ਤੁਹਾਡੇ ਕੋਲ 12 15 ਸਾਲ ਪਾਣੀ ਦੀ ਕਹਾਣੀ ਆ ਮੈਂ ਕਿਹਾ 12 15 ਸਾਲ ਛੱਡੋ ਤੁਹਾਡੇ ਕੋਲੇ 4-5 ਸਾਲ ਦੀ ਕਹਾਣੀ ਹੈਗੀ ਪਾਣੀ ਦੀ ਅੰਮ੍ਰਿਤਸਰ ਜੀ ਟੈਂਟ ਤੋਂ ਲੈ ਕੇ ਮੇਰੇ ਪਿੰਡ ਤੱਕ ਜਿਹੜੇ ਪਤਾ ਨਹੀਂ ਇਹਨਾਂ ਤੋਂ ਲੋਕ ਨਰਾਜ ਹੋ ਉਹ ਤਾਂ ਐ ਬੈਠੇ ਆ ਅਕੱਲਾ ਮਲੂਕਾ ਪੈਣ ਦੇ ਜਾਂਦਾ ਸੀ ਕਹਿੰਦਾ ਸੁਧਾਰ ਲੈ ਰਬੀ ਇਕੱਠੀ ਕਰ ਲੋ ਭਾਜੀਪੀ ਵਾਲਾ ਨਾ ਵੀ ਜੁੜ ਜੋ ਬਾਦਲ ਵੀ ਇਕੱਠੇ ਹੋਈ ਤਾਂ ਸਰਕਾਰ ਬਣਾਵਾਂਗੇ ਉਹ ਸਰਕਾਰ ਬਣਾਉਣ ਦੀ ਜੋੜ ਤੋੜ ਲਾਈ ਜਾਂਦੇ ਅਸੀਂ ਆ ਜਾਾਂਗੇ ਉਹ ਕਹਿੰਦਾ ਅਸੀਂ ਇਕੱਠੇ ਹੋ ਕੇ ਆ ਜਾਾਂਗੇ ਉਹ ਮੁੱਦਾ ਹੀ ਕਿੱਥੇ ਨਾ ਯਾਰ ਜਾਵਾ ਜਾਵਾ ਸੋਨਾ ਹੀ ਚਾਹੁੰਦੇ ਨੇ ਬਈ ਪੂਰੇ ਪਤਾ ਕਿਉਂ ਕਰਦੇ ਸ਼ੇਰਾ ਕਿ ਉਹਨਾਂ ਬੱਚਿਆਂ ਦੇ ਨਾ ਅਸੀਂ ਵਿਰਲਾਪ ਦੇਖਿਆ ਜੀ ਜੀ ਜਿਹੜੇ ਮੈਂਟਲੀ ਰਿਕਰਡਡ ਨੇ ਜਿਨ੍ਹਾਂ ਦੀ ਫੈਮਿਲੀ ਜਿਹੜਾ ਉਹ ਜਿਹੜਾ ਹੁਣ ਫੈਸਲਾ ਲੈ ਰਹੇ ਨੇ ਨਹੀਂ ਨਹੀਂ ਮੈਂ ਇੱਕ ਗੱਲ ਕਰਦਾ ਵੀ ਉਹ ਸਾਡਾ ਤੁਹਾਡਾ ਖਦਸ਼ਾ ਜਾਇਜ਼ ਹੈ ਉਹਨਾਂ ਦਾ ਕੋਈ ਬੰਦਾ ਦਰਥ ਨੂੰ ਤੇਰੂ ਨਾਮ ਆਦਰੀ ਯਾਦ ਕਰਦੇ ਆ ਸਮਰਨ ਦਾ ਬਹੁਤ ਬੰਦਾ ਰੱਖਿਆ ਪਰ ਉਹ ਯੋਧਾ ਨੁਮਾ ਕੇ ਜਿਹੜੀ ਗਾਹ ਕਹਿ ਗਿਆ ਪੀੜੀਆਂ ਯਾਦ ਕਰਨ ਉਸ ਗੱਲ ਨੂੰ ਪੰਜਾਬੀ ਸੂਬਾ ਕਦੇ ਭੁੱਲ ਨਹੀਂ ਸਕਦਾ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਰੋਣੇ ਚਾਰੇ ਰੱਬ ਨਾ ਕਰੇ ਉਹ ਹੋਵੇ ਕਿ ਸਾਡਾ ਇੱਕ ਹੋਰ ਯੋਧਾ ਇਸੇ ਲੜਾਈ ਜੀ ਕਰ ਗੱਲ ਤੇ ਚੜਦੀ ਗੱਲ ਹੀ ਕਰੋ ਹਾਂਜੀ ਐਂਜੀ ਕਲਾਸ਼ ਨਾ ਲੱਗ ਰੋ ਚੜਦੀ ਕਲਾ ਜੀ ਚੜਦੀ ਕਲਾ ਚੂਗਾ ਤੇ ਮੋਰਚੇ ਫਤਿਹ ਨਹੀਂ ਮੈਂ ਤੇ ਤੁਹਾਨੂੰ ਇਹਨਾਂ ਦੀ ਸਥਿਤੀ ਦੱਸੀ ਕਿ ਉਹ ਫਰਜ ਬੰਦਾ ਹੈ ਕਿ ਡਾਕਟਰ ਵੀ ਜੋ ਉਹਨਾਂ ਦਾ ਹੈ ਨਾ ਤੇ ਉਹ ਤੇ ਚੜਦੀ ਕਲਾ ਜੀ ਆ ਉਹਦੇ ਪਰਮੇਸ਼ਰ ਦੀ ਕਿਉਂਕਿ ਚੜਦੀ ਕਲਾ ਕਰਕੇ ਅਜੇ ਤੱਕ ਇੱਥੋਂ ਤੱਕ ਨਹੀਂ ਤੇ ਲੀਨ ਲਾਈਨ ਦੇ ਵਿੱਚ ਇਹ ਬੜਾ ਔਖਾ ਸੀ ਇੱਥੋਂ ਤੱਕ ਪਹੁੰਚਣਾ ਨਹੀਂ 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 ਦਿੰਦੀ ਇਹ ਔਖਾ ਨਹੀਂ ਉਹ ਨਹੀਂ ਹਰ ਬੰਦਾ ਮੱਥਾ ਟੇਕ ਲੈਣਾ ਨਾ ਉਹ ਵੀ ਕੁਲਕ ਤਰ੍ਹਾਂ ਦੱਸਦਾ ਭੋਖੜ ਦਾਲ ਪੰਜਵੇਂ ਛੇਵੇਂ ਦਿਨ ਬਦਦਾ ਬਯੂ ਸੋਇਆ ਦਾ ਅਸੀਂ ਦੇਖੋ ਅੱਖਾਂ 'ਚ ਜਲੌ ਕਿੰਨਾ ਹੈ ਵਾਰ ਦੀ پوری ਦੇ ਪਰ ਅਸੀਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦੇ ਆ ਕਿ ਜਿੰਨੇ ਵੀ ਪੰਜਾਬ ਤੋਂ ਲੀਡ ਕਰਦੇ ਆ ਜਾਂ ਮੈਂਬਰ ਪਾਰਲੀਮੈਂਟਸ ਆ ਜਾਂ اپੋਜੀਸ਼ਨ ਆ ਜਾਂ ਕਾਲੀ ਹੈ ਕਾਂਗਰਸ ਹੈ ਬਸ ਭਾਇ ਜਿਹੜੀ ਵੀ ਹੈ ਉਹਨਾਂ ਦੇ ਸਿਰ ਤੇ ਹੌਸਲੇ ਦੀ ਦਾਤ ਦੇਣੀ ਚਾਹੀਦੀ ਔਰ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ ਪੂਰਨ ਚਾਹੀਦਾ ਔਰ ਲੋਕਾਂ ਨੂੰ ਵੀ ਆਉਣਾ ਚਾਹੀਦਾ ਕਿਉਂਕਿ ਪੀਸਫੁਲ ਪ੍ਰੋਟੈਸਟ ਹੈ ਜਿ ਕੋਈ ਐਡੀ ਡਰਨ ਦੀ ਲੋੜ ਨਹੀਂ ਤੁਹਾਡੇ ਤੇ ਕੋਈ ਧਾਰਾ ਨਹੀਂ ਲੱਗਦੀ ਕੁਝ ਨਹੀਂ ਹੁੰਦਾ ਤੁਹਾਡੇ ਤੁਸੀਂ ਬੈਠਣੇ ਆ ਅਬ ਦਾ ਰੋਸ ਤਾਂ ਜ਼ਾਹਿਰ ਕਰ ਸਕਦੇ ਹੋ ਪਰ ਉਹਨਾਂ ਦੀ ਦਲੇਰੀ ਦਾਤ ਉਹ ਮਹਾਰਾਜ ਚੜ੍ਹਦੇ ਹਾਂ ਸਾਡੇ ਨਾਲ ਪਹਿਲਾਂ ਥੋੜੀਆਂ ਜਿਆਦਾ ਸੀ ਫਿਰ ਨਹੀਂ ਬੁਲਾ ਸਕਦੇ ਕਿ ਉਹਨਾਂ ਦੇ ਥੋੜੀ ਜਿਹੀ ਕਮਜ਼ੋਰੀ। ਅਸੀਂ ਪਿਛਲੇ ਪ੍ਰੋਟੈਸਟ ਦੇ ਵਿੱਚ ਵੀ ਤੁਸੀਂ ਸਭ ਤੋਂ ਪਹਿਲੀਆਂ ਦੇ ਵਿੱਚ ਤੁਸੀਂ ਗਏ ਲੰਬਾ ਸਮਾਂ ਫਿਰ ਫਿਰ ਵੀ ਜਾਂਦੇ ਰਹੇ ਉਸ ਤੋਂ ਬਾਅਦ ਉਹ ਤਾਂ ਹੁਣ ਕੀ ਕਹੂੰ ਕਿ ਕਿਸ ਤਰੀਕੇ ਨਾਲ ਹੋਰ ਵੀ ਸਰਪੰਚ ਸਾਡੇ ਦਾ ਮੈਂ ਘੱਟ ਮੈਂ ਤਾਂ ਨਿਤੀ ਕਰਦਾ ਰਹਿਣਾ ਹੈ। ਬਸ ਇੱਕ ਚੀਜ਼ ਉਹਨਾਂ ਨੇ ਕਿਹਾ ਕਿ ਜਿੰਨੀ ਵੀ ਸੰਭਵ ਹੈ ਉਹ ਪਹੁੰਚ ਚੀਜ਼ ਦਬਾਅ ਤੇ ਰੱਖੋ ਤੁਸੀਂ ਵੀ ਕਾਲੇ ਹੋ ਜਨ ਆਮ ਬੰਦੇ ਵੀ ਕਾਲੇ ਹੋ ਜਨ ਕਿਸੇ ਵੀ ਵੱਡੇ ਅੰਦੋਲਨ ਲਈ ਲਾਹਮੰਦੀ ਹੌਲੀ ਹੌਲੀ ਹੋਇਆ ਕਰਦੀ ਹੈ। ਉਸ ਇੱਕ ਦਿਨ ਮਜਬੂਰੀ ਹੋਣੀ ਹੈ ਉਸਕੇ ਕਿਤੇ ਚ ਲੱਗੇ ਹੋਣੇ ਹੌਲੀ ਹੌਲੀ ਇੱਕ ਦੂਜੇ ਦੇ ਔਰ ਸਾਰੇ ਨੂੰ ਮੈਂ ਦੱਸਣਾ ਚਾਹੁੰਦਾ ਪੀਸਫੁਲ ਪ੍ਰੋਟੈਸਟ ਹੈ ਥੋੜੀ ਕੋਈ ਚਿੰਤਾ ਕਰਨ ਦੀ ਨਹੀਂ ਤੁਸੀਂ ਬੈਠਣਾ ਹੈ ਸੰਗਤ ਕਰਨੀ ਹੈ ਵੈਸੇ ਵੀ ਤਾਂ ਆਪਾਂ ਜਾਣਾ ਹੈ ਦਵਾਨ ਸੁਣਣ ਵੀ ਜਾਣਾ ਪੈਂਦਾ ਹੈ ਕਵਿਤੀ ਆ ਜਾ ਕਰੋ ਇਹ ਵੀ ਤਾਂ ਇਹ ਵੀ ਤਾਂ ਬਾਬਾ ਜੀ ਦੇ ਨਾਲ ਇੱਕ ਬੈਠੇ ਨਾ ਦੂਸਰੀ ਜੱਥੇ ਬੰਦੀਆਂ ਨੂੰ ਕੀ ਕਹੋਗੇ ਕਿ ਉਹਨਾਂ ਨੂੰ ਦੇ ਸ਼ੁੱਡ ਕਮ ਉਹਨਾਂ ਨੂੰ ਆਉਣਾ ਚਾਹੀਦਾ ਇਤਾਂ ਦੀ ਈਗੋ ਉਦੋਂ ਤੱਕ ਜਾਇਜ਼ ਹੁੰਦੀ ਹੈ ਜਦੋਂ ਤੱਕ ਆਪਾਂ ਟੇਬਲ ਟॉक ਕਰਦੇ ਹਾਂ ਪਰ ਜਦੋਂ ਇੱਕ ਬੰਦਾ ਧੁਰ ਪਿਆ ਫਿਰ ਆਪਾਂ ਹੈ ਤਾਂ ਸਾਰੇ ਪੰਜਾਬੀ ਹੈ ਨਾ ਇਹ ਆਪਾਂ ਇਹਨਾਂ ਚੀਜ਼ਾਂ ਚੋਂ ਨਿਕਲ ਜਾਈਏ ਜਿੱਦਣ ਤੁਸੀਂ ਇਹਨਾਂ ਚੀਜ਼ਾਂ ਚੋਂ ਤੁਸੀਂ ਅਸੀਂ ਨਿਕਲ ਗਏ ਜਿੱਦਣ ਮੈਂ ਤਿਆਗਤੀ ਲੋਕੋ ਫਿਰ ਕੰਮ ਫਿਰ ਤਾਂ ਹੋ ਹੀ ਜਾਣਾ ਅੱਜ ਜਦੋਂ ਪਹਿਲਾ ਮੋਰਚਾ ਲੱਗਿਆ ਸੀ ਸਾਰੀਆਂ ਸੜਕਾਂ ਤੋਂ ਸਾਹਮਣੇ ਅੱਜ ਵੀ ਸਾਹਮਣੇ ਕੀ ਪ੍ਰੋਬਲਮ ਹੈ ਖਾਸ ਤੌਰ ਤੇ ਅਸੀਂ ਬੇਨਤੀ ਕਰਦੇ ਹਾਂ ਚਲੋ ਅਸੀਂ ਤੇ ਛੋਟਿਆਂ ਉਹ ਵੱਡੇ ਸਾਰੇ ਸਾਡੇ ਉਹਨਾਂ ਨੂੰ ਆਵਾਜ਼ ਚਾਹੀਦੀ ਅੱਜ ਵੀ ਕੁਝ ਜਥੇਬੰਦੀਆਂ ਆਈਆਂ ਸੀ ਲੱਗਦਾ ਹੈ ਕਿ ਸ਼ਾਇਦ ਮਨੂ ਆ ਜਾਣਾ ਚਾਹੀਦਾ ਉਹਨਾਂ ਨੂੰ ਕੋਈ ਨਹੀਂ ਜੇ ਕੋਈ ਨਾ ਦੇਖੋ ਜੇ ਸਾਰੇ ਇਕੱਠੇ ਹੋਣਗੇ ਸੀਨੀਅਰ ਬੰਦੇ ਇਹ ਨਾ ਗੱਲ ਬੈਠਾਂਗੇ ਕੋਈ ਹੋਰ ਰਣਨੀਤੀ ਵੀ ਉੱਕਰ ਸਕਦਾ ਇੱਕ ਪੀਰ ਇਹਨਾਂ ਨੇ ਹੋਰ ਵੀ ਕਿਛੀ ਸੀ ਕਿ ਜਿਹੜੇ ਸੈਲੀਬ੍ਰਿਟੀ ਨੇ ਉਹ ਪਹੁੰਚ ਜਾਣ ਕਿਉਂਕਿ ਜਦੋਂ ਉਹ ਪਹੁੰਚਦੇ ਨੇ ਤਾਂ ਧੂਤ ਆ ਜਾਂਦਾ ਸਰ ਸਾਰੀਆਂ ਸੈਲੀਬ੍ਰਿਟੀ ਨੇ ਸੈੱਲ ਲੈਣੇ ਕਾਇਮ ਨਹੀਂ ਹੁੰਦੇ ਉਹ ਹੌਲੀ-ਹੌਲੀ ਨਿਕਲਦੀਆਂ ਸੈੱਲ ਵੀ ਚਾਰਜ ਚਾਹੀਦੇ ਇੱਕ ਬੱਬੂ ਜੀ ਇੱਕ ਗੀਤ ਨੇ ਜਿਹੜੇ ਬੜਾ ਜੋਸ਼ ਭਰਦੇ ਆਗੇ ਦਿੱਲੀ ਵਾਲੇ ਇੱਕ ਕਲਾਕਾਰ ਜਿਹੜਾ ਉਹ ਸੰਘਰਸ਼ ਨੂੰ ਲੈ ਕੇ ਦਿੱਲੀ ਵਾਲੇ ਨੂੰ ਸਰ ਦੇਖੋ ਜਿਵੇਂ ਇਦਾਂ ਦਾ ਕੋਈ ਪਾਲਾ ਨਵੇਂ ਅਡਾਰ ਹੋਏ ਸੀ ਉਹ ਦੋ ਸੀ ਹਵਾਏ ਬਣਾਈ ਸੀ ਸੰਘਰਸ਼ੀਆਂ ਦੀ ਕਹਾਣੀ ਅੱਛਾ ਸਾਡੀ ਤਾਂ ਚਲੋ ਲੈ ਨਾ ਅਸੀਂ ਤਾਂ ਹਮੇਸ਼ਾ ਹੀ ਸਮਾਜ ਦੀ ਗੱਲ ਕਰਦੇ ਆਂ ਫਿਰ ਫਿਲਮਾਂ ਫਿਲਮਾਂ ਜਿਹੜੇ ਗੀਤ ਚ ਕੋਈ ਤਾਂ 100 ਚੋਂ 60 65 ਕੀ ਦੂਜੇ ਹੋਣਗੇ ਹਨ ਇਹ ਸੰਘਰਸ਼ ਨੂੰ ਲੈ ਕੇ ਡੱਲੇਵਾਲ ਸਾਹਿਬ ਬੈਠਿਆ ਕੋਈ ਸਪੈਸ਼ਲ ਕਿਉਂਕਿ ਉਹ ਗੀਤ ਨੇ ਜਿਹੜੇ ਬਹੁਤ ਜ਼ਿਆਦਾ ਕਾਜ ਕਰਕੇ ਜਵਾਨੀ ਜੋਸ਼ ਭਰਦੇ ਜੋ ਪਹਿਲਾਂ ਤਾਂ ਜਿਹੜੇ ਆਪਣੇ ਸੈਲ ਡਾਊਨ ਵਾਲੇ ਸਾਰੇ ਇਕੱਠੇ ਕਰੀਏ ਇਹਨਾਂ ਨੂੰ ਠੀਕ ਇਹਨਾਂ ਨੂੰ ਬੁਲਾਇਆ ਇਹ ਕਿੱਥੇ ਜਾਂਦੀ ਹੈ ਕਹਾਣੀ ਹੈ ਨਾ ਸੋ ਭਵਿੱਖ 'ਚ ਵੈਸੀ ਲੋੜ ਹੈ ਏਸ਼ੀਆ ਨੂੰ ਇਕੱਠੇ ਹੋਣ ਦੀ ਤੇ ਇਹ ਬਹੁਤ ਵੱਡੀ ਗੱਲ ਹੋ ਜੂਗੀ ਜੇ ਸਾਰੀ ਕਿਸਾਨੀ ਇਸ ਤਰ੍ਹਾਂ ਅੱਗੇ ਤੁਰਦੀ ਹੈ ਚਲੋ ਫਿਰ ਹੁਣ ਆਪਾਂ ਗੱਲ ਲਾਸਟ ਵਾਲੀ ਕਿ ਇਹ ਜਿਹੜੇ 75 ਸਾਲ ਦਾ ਬੰਦਾ ਬੈਠਾ ਵਰਤ ਰੱਖੀ ਇਹ ਕੋਈ ਆਵਦੇ ਲਈ ਬੈਠਾ ਸੂਰਮੇ ਹੁੰਦੇ ਨੇ ਜਿਹੜੇ ਲੋਕਾਂ ਲਈ ਮਰਦੇ ਨੇ ਅੱਜ ਉਹ ਬੈਠੇ ਨੇ ਉਹ ਧਾਰੀ ਕੀ ਸਾਡੇ ਲੋਕ ਉਹੀ ਅੰਗਰੇਜ਼ਾਂ ਨਾਲੋਂ ਵੀ ਵੱਧ ਕੇ ਅੰਗਰੇਜ਼ਾਂ ਨੇ ਤਾਂ ਮਹਾਤਮਾ ਗਾਂਧੀ ਨੂੰ ਕਹਦੇ ਤੁਰਲਾ ਡਾਂਡੀ ਮਾਰਚ ਕਰਲਾ ਇਹਾਂ ਦੇ ਤੁਹਾਨੂੰ ਇਦੋਂ ਅੱਗੇ ਅਸੀਂ ਜਾਣ ਨਹੀਂ ਦੇਣਾ ਸ਼ੰਭੂ ਦੇ ਅੱਗੋਂ ਇਹ ਉਹ ਤੋਂ ਵੱਧ ਕੇ ਜਦ ਪੰਜਾਬ ਦਾ ਗਲਾ ਘੁੱਟਣਾ ਚਾਹੁੰਦੇ ਫੇਰਾਂ ਦੇ ਅਸੀਂ ਬੋਲਦੇ ਬਹੁਤ ਸੋ ਸਾਡੀ ਇਹਨਾਂ ਨੂੰ ਬੇਨਤੀ ਹੈ ਮਾੜਾ ਜਿਹਾ ਸਰਕਾਰ ਬਣ ਕੇ ਸੋਚੋ ਆ 75 ਸਾਲ ਦਾ ਬਜ਼ੁਰਗ 18 ਦਿਨ ਹੋ ਗਿਆ ਇੱਕ ਦਿਨ ਦੀ ਰੋਟੀ ਛੱਡ ਕੇ ਵੇਖ ਲੈਣ ਫਿਸ਼ਲ ਕਰਾਉਣ ਵਾਲੇ ਮਨਿਸਟਰ ਨੇ ਇਹ ਸਾਰੇ ਵੇਖਣ ਕਿਵੇਂ ਬੈਠੇ ਨੇ ਕਹਿਣਾ ਕੁਝ ਸਾਫ਼ ਤੌਰ ਤੇ ਅੱਗੇ ਤੋਂ ਜ਼ਿਆਦਾ ਕਰ ਕਰ ਦਿੰਦੇ ਹਾਂ ਸੁਦਾਣਾ ਸਾਹਿਬ ਕਿਸ ਤਰ੍ਹਾਂ ਦੇਖਦੇ ਹੋ ਸੋ ਇੱਥੇ ਆ ਕੇ ਨਾ ਡਲੇਲ ਸਾਹਿਬ ਨੂੰ ਦੇਖ ਕੇ ਹਰ ਬੰਦੇ ਦਾ ਗੱਜ ਭਰਦਾ ਤੇ ਅੱਖਾਂ ਭਰਦੀਆਂ ਉਹ ਰੋਣ ਨਾਲ ਭਰਦੇ ਨੇ ਗੁੱਸੇ ਨਾਲ ਭਰਦੇ ਨੇ ਕਿ ਸਾਡਾ ਇੱਕ ਬਜ਼ੁਰਗ ਬਾਪੂ 18 ਦਿਨ ਤੋਂ ਬੈਠਾ ਹੈ ਤੇ ਡਾਕਟਰ ਨੇ ਜੇ ਮੈਂ ਦੱਸਿਆ ਕਿ ਖੀਰਲੇ ਸਾਹ ਤਾਂ ਪਤਾ ਨਹੀਂ ਕਦੋਂ ਅਟੈਕ ਆ ਜਾਣਾ ਇਹਦੀ ਜ਼ਿੰਮੇਵਾਰ ਕੌਣ ਹੈ ਸੈਂਟਰ ਦੀ ਬੀਜੇਪੀ ਸਰਕਾਰ ਕੱਲੀ ਸਾਡੇ ਲੋਕ ਬਰਾਬਰ ਜ਼ਿੰਮੇਵਾਰ ਆ ਸਾਰਾ ਪੰਜਾਬ ਉੱਠ ਕੇ ਜਾਇਆ ਹੁੰਦਾ ਯਾਰ ਮੈਂ ਕਿਹਨਾ ਸਰਕਾਰ ਦੀ ਕੀ ਮਜਾਲਾ ਨਾ ਮੰਨਦੀ ਘਰਾਂ 'ਚ ਬੈਠੇ ਨੇ ਟਿੱਪਣੀਆਂ ਕਰ ਦੇਣਗੇ ਉੱਥੋਂ ਪਤਾ ਨਹੀਂ ਗਾਲ੍ਹਾਂ ਕੱਢ ਦੇਣਗੇ ਕੋਈ ਚੰਗਾ ਕਹਿ ਦੂ ਕੋਈ ਮਾੜਾ ਕਹਿ ਦੂਗਾ ਉੰਨਾ ਨੂੰ ਹੋਣਾ ਚਾਹੀਦਾ ਸਾਡੀਆਂ ਕਿਸਾਨ ਜਥੇਬੰਦਗਾਂ ਨੂੰ ਬੇਨਤੀ ਕਰਦਿਆਂ ਵਿਚਾਰਕ ਬਖਰੇਵੇਂ ਰੱਖੋ ਪਰ ਇੱਥੇ ਆ ਕੇ ਖੜੋ ਹੁਣ ਤਾਂ ਜ਼ਿੰਦਗੀ ਮੌਤ ਦਾ ਸਵਾਲ ਹੋ ਗਿਆ ਨਾ ਹੁਣ ਤਾਂ ਗੱਲ ਰਹੀ ਨਹੀਂ ਗਈ ਕੋਈ ਜੇ ਕੱਲ ਨੂੰ ਬੰਦਾ ਚੜ੍ਹਾਈ ਕਰ ਜਾਂਦਾ ਮਗਰੋਂ ਭੋਗਾਂ ਤੇ ਆ ਕੇ ਮੈਂ ਸ਼ਰਤ ਕਰਦਾ ਇਹ ਹੀ ਸਾਰੇ ਆਗੂ ਸ਼ਰਧਾਂਜਲੀ ਦੇਣਗੇ ਆ ਕੇ ਬੋਲਣਗੇ ਸਾਡਾ ਆਗੂ ਅਮਰ ਰਹੇ ਸਾਡਾ ਆਗੂ ਮਹਾਨ ਸੀ ਅੱਜ ਉਹਦੇ 'ਚ ਕੋਈ ਸਾਹ ਹੈਗੇ ਆ ਤੇ ਅੱਜ ਅਸੀਂ ਆ ਕੇ ਨਾਲ ਖੜਕੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਮੈਂ ਸਮੁੱਚੇ ਪੰਜਾਬੀਆਂ ਨੂੰ ਬੇਲੀ ਰੋਤਾ ਕੋ ਕੰਮਾਂ ਚ ਤੁਸੀਂ ਫਸੇ ਹੋਏ ਬਾਲੇ ਤੇ ਇੱਕ ਪਿੰਡ ਚੋਂ ਦੋ ਦੋ ਬੰਦੇ ਵੀ ਨਿਕਲੇ ਤਾਂ 12 13000 ਪੰਜਾਬ ਦਾ ਪਿੰਡ ਆ 25 26000 ਬੰਦਾ ਇੱਥੇ ਆ ਜੀ ਕਿਡਨੀ ਹਾਰਟ ਦੇ ਤੌਰ ਤੇ ਲੀਵਰ ਦੇ ਤੌਰ ਤੇ ਐਹੋ ਜੀ ਡੇਂਜਰਸ ਸਥਿਤੀ ਚ ਐਨੀ ਡੇ ਐਨੀ ਟਾਈਮ ਮਲਟੀ ਆਰਗਨ ਫੇਲਿਅਰ ਜਾਂ ਕੋਈ ਹੋਰ ਇੱਕ ਆਰਗਨ ਦਾ ਫੇਲਿਅਰ ਹੋ ਸਕਦਾ ਹੈ ਔਰ ਜੋ ਨਹੀਂ ਚਾ ਰਿਆ ਸੀ ਉਹ ਘਟਤ ਹੋ ਸਕਦਾ ਸੋ ਉਹ ਤੋਂ ਰੁਕਣੇ ਵੀ ਅੱਜ ਡਾਕਟਰ ਨੇ ਵੀ ਅੱਜ ਕੇਆਰਵੀ ਸਾਇਲੈਂਟ ਅਟੈਕ ਤੱਕ ਆ ਸਕਦਾ ਹਾਂਜੀ ਡਾਕਟਰ ਨੇ ਅੱਜ ਕਿਹਾ ਕਿ ਸਾਇਲੈਂਟ ਅਟੈਕ ਆ ਸਕਦਾ ਆ ਸਕਦਾ ਆਪਾਂ ਸਾਰੇ ਰਲ ਕੇ ਬੇਨਤੀ ਕਰਦੇ ਹਾਂ ਵੀ ਜਿਹੜੇ ਕੋਈ ਸਰਕਾਰੀ ਨੁਮਾਇੰਦੇ ਆ ਉਹਨਾਂ ਨੂੰ ਆਉਣਾ ਚਾਹੀਦਾ ਬੈਠ ਕੇ ਕੋਈ ਗੱਲ ਤੋਰਨੀ ਚਾਹੀਦੀ ਹੈ ਇਦਾਂ ਜਿਹੜੇ ਸਾਡੇ ਬਜ਼ੁਰਗ ਜੋਧੇ ਹੈ ਇਦਾਂ ਨਹੀਂ ਜਾਣੇ ਚਾਹੀਦੇ ਔਰ ਲੋਕਾਂ ਨੂੰ ਵੀ ਹਰ ਤਰ੍ਹਾਂ ਨਾਲ ਸਾਥ ਦੇਣਾ ਚਾਹੀਦਾ ਹੈ